26 ਜਨਵਰੀ ਨੂੰ ਲੈ ਕੇ ਪੂਰਾ Punjab ਅਲਰਟ ਤੇ ਹੈ ਤੇ ਇਸੇ ਦੇ ਮੱਦੇਨਜ਼ਰ ਅਸੀਂ ਜੇ ਗੱਲ ਕਰੀਏ, Jalandhar ਵੀ ਅਲਰਟ ਦੇ ਉੱਤੇ ਚੱਲ ਰਿਹਾ ਹੈ ਤੇ ਪੁਲਿਸ ਵੱਲੋਂ ਪੂਰੇ ਪੁਖਤਾ ਇੰਤਜ਼ਾਮ ਦੀ ਗੱਲ ਕੀਤੀ ਜਾਂਦੀ ਹੈ। ਖਾਸ ਕਰਕੇ ਜੇ ਜਨਤਕ ਥਾਵਾਂ ਦੀ ਗੱਲ ਕੀਤੀ ਜਾਵੇ ਤੇ ਉੱਥੇ ਪੂਰੇ ਸੁਰੱਖਿਆ ਪ੍ਰਬੰਧ ਹੈ। ਪਰ ਅਸੀਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਕੁਝ ਦੇਰ ਪਹਿਲਾਂ ਮੈਂ ਇੱਥੇ ਆਇਆ ਸੀ, ਇੱਥੇ ਆ ਕੇ ਬੈਠਿਆ, ਬੈਠਣ ਤੋਂ ਬਾਅਦ ਇੱਕ ਇਹ ਬੈਗ ਜਿਹੜਾ ਸੁਨਸਾਨ ਇੱਥੇ ਪਿਆ ਰਿਹਾ, ਬੈਗ ਛੱਡ ਕੇ ਚਲਾ ਗਿਆ। ਇਸ ਨੂੰ ਕਿਸੇ ਨੇ ਚੈੱਕ ਨਹੀਂ ਕੀਤਾ, ਨਾ ਕਿਸੇ ਇੱਥੇ ਪ੍ਰਾਈਵੇਟ ਸਿਕਿਉਰਿਟੀ ਨੇ, ਨਾ ਕਿਸੇ ਜਿਹੜੇ ਪੁਲਿਸ ਦੇ, ਜਿਹੜੇ Punjab police ਦੇ ਜਾਂ Jalandhar ਪੁਲਿਸ ਦੇ ਕਰਮਚਾਰੀ। ਤੁਸੀਂ ਦੇਖ ਸਕਦੇ ਹੋ ਕਿ ਕਰੀਬ ਕਰੀਬ 5 ਮਿੰਟ ਇਹ ਬੈਗ ਇੱਥੇ ਪਿਆ ਰਿਹਾ। ਇਹ ਇਕੱਲੇ ਬੈਗ ਦੇ ਸੁਨਸਾਨ ਜਗ੍ਹਾ ਦੇ ਉੱਤੇ, ਜਿਵੇਂ ਆਪਾਂ ਕਹਿ ਸਕਦੇ ਹਾਂ, ਹੋ ਸਕਦਾ ਹੈ ਕਿ ਕਿਸੇ ਨੂੰ ਨਾ ਪਤਾ ਲੱਗੇ, ਪਰ ਬਿਲਕੁਲ ਭਰੇ ਬੱਸ ਸਟੈਂਡ ਦੇ ਅੰਦਰ ਇਸ ਬੈਗ ਨੂੰ ਅਸੀਂ ਰੱਖਿਆ, ਲੇਕਿਨ ਕਿਸੇ ਨੇ ਕੋਈ ਚੈੱਕ ਨਹੀਂ ਕੀਤਾ। ਤੇ ਤੁਸੀਂ ਇੱਥੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਪੂਰੀ Jalandhar ਪੁਲਿਸ ਕਿੰਨੀ ਕੁ ਸੁਰੱਖਿਅਤ ਹੈ, ਕਿੰਨੀਆਂ ਕੁ ਉਹ ਅਲਰਟ ਦੇ ਉੱਤੇ ਹਨ। ਸਾਡੇ ਨਾਲ ਕੁਝ ਲੋਕ ਵੀ ਮੌਜੂਦ ਆ, ਅਸੀਂ ਉਹਨਾਂ ਨੂੰ ਵੀ ਪੁੱਛਦੇ ਹਾਂ। ਜੀ ਦੇਖੋ ਜੀ, ਇੱਥੇ ਬੈਗ ਪਿਆ ਸੀ, ਤੁਹਾਨੂੰ ਪੁਲਿਸ ਨੇ ਕੋਈ ਨਹੀਂ ਚੈੱਕ ਕੀਤਾ, ਤੁਹਾਨੂੰ ਕੀ ਲੱਗਦਾ ਪੁਲਿਸ ਸਿਰਫ ਖਾਨਾ ਪੂਰਤੀ ਕਰ ਰਹੀ ਹੈ?
ਇੱਥੇ ਤਾਂ ਕੋਈ ਨਹੀਂ ਹੈ ਜੀ, ਇੱਥੇ ਇਸ ਟਾਈਮ ਦਾ ਬੈਗ ਹੀ ਹੈ ਇਕੱਲਾ ਪਿਆ ਅਤੇ ਅਸੀਂ ਇੱਥੇ ਆਏ ਹਾਂ।
ਗੱਲ ਕੀਤੀ ਜਾਂਦੀ ਕਿ Jalandhar ਪੁਲਿਸ ਅਲਰਟ ਦੇ ਉੱਤੇ ਚੱਲ ਰਹੀ ਹੈ, 26 ਜਨਵਰੀ ਹੈ, ਕੁਝ ਵੀ ਹੋ ਸਕਦਾ ਹੈ, ਉਹਨੂੰ ਲੈ ਕੇ ਅਲਰਟ ਹੈ, ਲੇਕਿਨ ਬੈਗ ਨੂੰ ਨਹੀਂ ਦੇਖਿਆ ਗਿਆ। ਕੀ ਕਹਿਣਾ ਤੁਹਾਡਾ?
ਨਹੀਂ, ਬੈਗ ਨੂੰ ਕਿਸੇ ਨੇ ਨਹੀਂ ਦੇਖਿਆ ਜੀ, ਇੱਥੇ ਬੈਗ ਇਕੱਲਾ ਹੀ ਪਿਆ ਜੀ ਅਤੇ ਇੱਥੇ ਕੋਈ ਨਹੀਂ ਦੇਖਣ ਆਇਆ।
ਤੇ ਪੁਲਿਸ ਦੇ ਤੁਸੀਂ ਇੱਥੇ ਕੋਈ ਪੁਲਿਸ ਦੇ ਦੇਖੇ ਕਿ ਪ੍ਰਬੰਧ ਹੈਗੇ ਨੇ?
ਨਹੀਂ, ਕੋਈ ਨਹੀਂ ਹੈ ਇੱਥੇ, ਕੋਈ ਵੀ ਕਰਮਚਾਰੀ ਹੈ ਨਹੀਂ ਗਾ ਪੁਲਿਸ ਦਾ।
ਜੀ ਬਿਲਕੁਲ, ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇੱਥੇ ਪ੍ਰਾਈਵੇਟ ਸਿਕਿਉਰਿਟੀ ਵੀ ਹੈ ਤੇ Punjab police ਦੇ ਤੇ Jalandhar ਪੁਲਿਸ ਦੇ ਨੌਜਵਾਨ ਵੀ ਤੈਨਾਤ ਹੈ, ਪੁਲਿਸ ਕਰਮੀ ਤੈਨਾਤ ਹੈ। ਤੇ ਤੁਸੀਂ ਇੱਥੇ ਦੇਖ ਸਕਦੇ ਹੋ, ਬਿਲਕੁਲ ਜਦੋਂ ਮੈਂ ਐਂਟਰ ਕਰ ਰਿਹਾ ਸੀ, ਇੱਥੇ ਇੱਕ ਪੁਲਿਸ ਜਿਹੜੇ ਸਿਕਿਉਰਿਟੀ ਵਾਲੇ ਵੀ ਇੱਥੇ ਖੜੇ, ਅਸੀਂ ਸਿਕਿਉਰਿਟੀ ਵਾਲਿਆਂ ਨੂੰ ਵੀ ਪੁੱਛਦੇ ਹਾਂ ਤੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਇਸ ਬੈਗ ਦੀ ਤਲਾਸ਼ੀ ਕਿਉਂ ਨਹੀਂ ਲਿੱਤੀ ਗਈ, ਕਿਉਂ ਨਹੀਂ ਚੈੱਕ ਕੀਤਾ ਗਿਆ ਤੁਸੀਂ ਕਿ ਇੱਥੇ ਇਹ ਬੈਗ ਸੁਨਸਾਨ ਇੱਥੇ ਪਿਆ ਹੈ। ਜੀ ਇੱਥੇ ਸਾਡੇ ਨਾਲ ਇੱਥੇ ਆ ਚੁੱਕੇ ਪ੍ਰਾਈਵੇਟ ਸਿਕਿਉਰਿਟੀ ਵਾਲੇ। ਜੀ ਮੈਮ, ਇੱਥੇ ਤੁਸੀਂ ਪ੍ਰਾਈਵੇਟ ਸਿਕਿਉਰਿਟੀ ਦੇ ਹੋ?
ਹਾਂਜੀ ਸਰ।
ਮੈਡਮ, ਉੱਥੇ ਇੱਕ ਸੁਨਸਾਨ ਬੈਗ ਪਿਆ ਹੋਇਆ, ਉਸ ਨੂੰ ਕਿਸੇ ਨੇ ਨਹੀਂ ਚੈੱਕ ਕੀਤਾ। ਜੇ ਪ੍ਰਾਈਵੇਟ ਸਿਕਿਉਰਿਟੀ ਹੈਗੀ ਹੈ ਤੇ ਕਿਉਂ ਨਹੀਂ ਚੈੱਕ ਕੀਤਾ ਗਿਆ?
ਐਕਚੁਅਲੀ ਸਰ, ਸਾਰੇ ਪਾਸੇ ਮੈਂ ਰਾਊਂਡ ਕਰ ਰਹੀ ਥੀ, ਸਾਰੇ ਪਾਸੇ ਤੁਹਾਨੂੰ ਵੀ ਪਤਾ ਧਰਨਾ ਦਿੱਤਾ ਹੋਇਆ, ਉਹਦੀ ਚੈਕਿੰਗ ਦੀ ਮੈਂ ਇਹਨੂੰ ਨਜ਼ਰ ਨਹੀਂ ਮਾਰੀ। ਹੁਣ ਮੈਂ ਆਈ, ਮੈਨੂੰ ਪਤਾ ਲੱਗਾ, ਮੈਂ ਹੁਣ ਆਈ ਚੈੱਕ ਕਰਨ।
ਨਹੀਂ, ਬਿਲਕੁਲ ਠੀਕ ਹੈ, ਤੁਸੀਂ ਅਫਸਰ ਹੋ, ਅਧਿਕਾਰੀ ਹੋ, ਤੁਹਾਡਾ ਜ਼ਰੂਰ ਕੰਮ ਰਾਊਂਡ ਦੇ ਉੱਤੇ ਹੁੰਦਾ ਹੈ, ਪਰ ਇਹਦੇ ਵਿੱਚ ਜਿਹੜੀ ਗੱਲ ਕੀਤੀ ਜਾਵੇ, ਤੁਸੀਂ ਹੋਰ ਵੀ ਤਾਂ ਪੁਲਿਸ ਅਧਿਕਾਰੀ ਹੈਗੇ ਨੇ ਤੇ ਜਿਹੜੇ ਕਰਮਚਾਰੀ, ਉਹਨਾਂ ਨੇ ਕਿਉਂ ਨਹੀਂ ਚੈੱਕ ਕੀਤਾ?
ਸਰ, ਉਹਨਾਂ ਦੇ ਬਾਰੇ ਮੈਨੂੰ ਨਹੀਂ ਪਤਾ।
ਨਹੀਂ, ਪਰ ਉਹ ਹੈ ਤਾਂ ਤੁਹਾਡੇ ਅੰਡਰ ਹੀ ਹੈ ਨਾ ਜੀ, ਬੈਗ ਮੇਰਾ ਹੀ ਹੈ, ਮੈਂ ਹੀ ਰੱਖਿਆ। ਸਿਰਫ ਇਹ ਚੈੱਕ ਕਰਨਾ ਚਾਹੁੰਦੇ ਸੀਗੇ ਕਿ ਤੁਸੀਂ ਇੱਥੇ ਕਿੰਨੇ ਕੁ ਇੰਤਜ਼ਾਮ ਕੀਤੇ ਹੋਏ ਹਨ।
ਸਰ, ਗਾਰਡ ਤਾਂ ਸਾਰੇ ਸਾਈਡਾਂ ਤੇ ਲੱਗੇ ਹੋਏ ਆ, ਸਾਰੇ ਪ੍ਰੋਪਰ ਇੰਤਜ਼ਾਮ ਕੀਤੇ ਹੋਏ ਆ,
ਸਾਡੇ ਪ੍ਰੋਪਰ ਇੱਥੇ ਉਹ ਹੈ ਇੰਤਜ਼ਾਮ ਕੀਤੇ ਹੋਏ ਹੈ। ਇਸ ਟਾਈਮ ਦੋਨੋਂ ਸਾਈਡ ਧਰਨਾ ਲੱਗ ਰਿਹਾ, ਇਸ ਕਰਕੇ ਸਾਰੀ ਸਿਕਿਉਰਿਟੀ ਬਾਹਰ ਬਿਜੀ ਹੈ, ਕਿਉਂਕਿ ਥੋੜੀ ਦੇਰ ਲਈ ਅੱਡਾ ਬੰਦ ਸੀ, ਇਸ ਕਰਕੇ ਬੱਸਾਂ ਨੂੰ ਅੱਗੇ ਪਿੱਛੇ ਕਰਨ ਵਾਸਤੇ ਸਾਰੀ ਸਿਕਿਉਰਿਟੀ ਉਸ ਟਾਈਮ ਲਾਈ ਹੋਈ ਹੈ। ਬਾਕੀ ਸਾਡੇ ਨਾਲੋਂ ਜ਼ਿਆਦਾ ਸਟ੍ਰਿਕਟ ਇੱਥੇ ਬੱਸ ਅੱਡੇ ਵਿੱਚ ਕੋਈ ਨਹੀਂ ਕਰ ਸਕਦਾ। ਤੁਸੀਂ ਜਿੱਥੋਂ ਮਰਜ਼ੀ ਪੁੱਛ ਸਕਦੇ ਹੋ, ਜੋ ਪ੍ਰਾਈਵੇਟ ਸਿਕਿਉਰਿਟੀ ਇਸ ਟਾਈਮ ਅਸੀਂ ਦੇ ਰਹੇ ਹਾਂ, Jalandhar ਵਿੱਚ ਕੋਈ ਨਹੀਂ ਦੇ ਸਕਦਾ।
ਕੋਈ ਹੋਰ ਨਹੀਂ ਦੇ ਸਕਦਾ Jalandhar ਦੇ ਵਿੱਚ।
ਨਹੀਂ, ਪਰ ਅਸੀਂ ਤਾਂ ਤੁਹਾਡੇ ਸਾਹਮਣੇ ਚੈੱਕ ਕਰਵਾਇਆ ਨਾ। ਦੇਖੋ ਜੀ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਜੇ ਧਰਨਾ ਲੱਗਿਆ, ਧਰਨੇ ਲੱਗੇ ਦੇ ਦੌਰਾਨ ਕੋਈ ਬੰਦਾ ਬੈਗ ਰੱਖ ਜੇ, ਬੈਗ ਮੈਂ ਰੱਖਿਆ ਹੋਇਆ,
ਸਰ, ਕੁਛ ਨਹੀਂ ਹੋਣਾ ਇਦਾਂ ਦਾ, ਕੁਛ ਨਹੀਂ ਹੋਣਾ ਇਦਾਂ ਦਾ, ਕਿਉਂਕਿ ਇਦਾਂ ਦਾ ਮੈਨੂੰ ਵੀ ਇੱਥੇ 3 ਮਹੀਨੇ ਹੋ ਗਏ ਕੰਮ ਕਰਦੀ ਨੂੰ, ਕੁਛ ਨਹੀਂ ਹੋਣਾ ਇਦਾਂ ਦਾ, ਕਿਉਂਕਿ ਮੇਰੀ ਨਿਗਾਹ ਵਿੱਚ ਸਾਰਾ ਕੁਝ ਹੈ,
ਕੁਛ ਨਹੀਂ ਹੋਣਾ। ਅੱਜ ਤੱਕ ਅਸੀਂ ਕਦੀ ਅਸੀਂ ਪ੍ਰੋਪਰ
ਮਤਲਬ ਇਹ ਬੈਗ ਤੁਹਾਡੀ ਨਿਗਾਹ 'ਚ ਸੀਗਾ?
ਮੈਂ ਦੇਖ ਚੁੱਕੀ ਹਾਂ, ਮੈਨੂੰ ਪਤਾ ਹੈ।
ਇਹ ਇਸ ਟਾਈਮ ਜਸਟ ਅਸੀਂ ਸਰਵੇਲੈਂਸ 'ਚ ਆਏ ਹਾਂ। ਤੁਸੀਂ ਕਿਹਾ ਕਿ ਬੈਗ ਚੈੱਕ ਕਰੋ, ਬੇਸ਼ੱਕ ਉਹ ਅਣਜਾਣ ਬੈਗ ਹੈ, ਫਿਰ ਵੀ ਮੈਂ ਉਹਨੂੰ ਚੈੱਕ ਕਰਕੇ ਦੇਖ ਲਿਆ, ਤੁਹਾਡਾ ਮੀਡੀਆ ਦਾ ਬੈਗ ਹੈ ਉਹ। ਠੀਕ ਹੈ, ਠੀਕ ਹੈ, ਤੁਸੀਂ ਬਹੁਤ ਵਧੀਆ ਕਰ ਰਹੇ ਹੋ।
ਜੀ ਬਿਲਕੁਲ, ਮੈਂ ਹੀ ਰੱਖਿਆ ਜੀ। ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਪ੍ਰਾਈਵੇਟ ਇੱਥੇ ਜਿਹੜੀ ਸੁਰੱਖਿਆ ਹੈ ਬੱਸ ਸਟੈਂਡ ਦੀ, ਉਹਨਾਂ ਦਾ ਕਹਿਣਾ ਕਿ ਉਹਨਾਂ ਦੀ ਪੂਰੀ ਨਿਗਾਹ ਹੈ ਤੇ ਇੱਥੇ ਕੁਝ ਵੀ ਨਹੀਂ ਹੋ ਸਕਦਾ। ਹੋ ਸਕਦਾ ਜਾਂ ਨਹੀਂ ਹੋ ਸਕਦਾ, ਇਹ ਜੱਜ ਕਰਨਾ ਤਾਂ ਦਰਸ਼ਕਾਂ ਦਾ ਕੰਮ ਹੈ, ਪਰ ਅਸੀਂ ਜੋ ਤੁਹਾਨੂੰ ਰਿਐਲਿਟੀ ਚੈੱਕ ਕਰਾਇਆ, ਇੱਥੇ ਸੁਰੱਖਿਆ ਦੇ ਪ੍ਰਬੰਧ ਕਿੰਨੇ ਕੁ ਹਨ, ਉਹ ਤੁਸੀਂ ਦੇਖ ਲਿਆ ਹੈ। ਕੈਮਰਾਮੈਨ ਨਿਖਿਲ ਸ਼ਰਮਾ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, Daily Post Punjabi, Jalandhar.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।
ਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी पंजाबी में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।